ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਦੂਸਰੀ ਵਾਰ ਦੀ ਪੰਜਵੀਂ ਪੌੜੀ ਦੇ ਅੰਦਰ ਬਚਨ ਕਰਦੇ ਹਨ, ਜਿਵੇਂ ਸਵਾਂਤੀ ਬੂੰਦ ਸਭ ਪਾਸੇ ਇੱਕੋ ਜਿਹੀ ਵਰਸਦੀ ਹੈ। ਸਮਸਰ ਵਰਸੈ ਸਵਾਂਤ ਬੂੰਦ ਜਿਉ ਸਭਨੀ ਥਾਈ। ਪਾਣੀ ਨਾਲ ਪਾਣੀ ਵਾਂਗ ਹੋ ਕੇ ਜ਼ਮੀਨ ਵਿੱਚ ਹੀ ਘੁਲ ਮਿਲ ਜਾਂਦੀ ਹੈ। ਜਲ ਅੰਦਰ ਜਲ ਹੋਏ ਮਿਲੈ ਧਰਤੀ ਬਹੁ ਭਾਈ। ਕਿਸੇ ਪਾਸੇ ਖੇਤੀ, ਬਿਰਛ, ਰਸ, ਮਿੱਠੇ, ਕੌੜੇ, ਫੁੱਲਾਂ, ਫਲਾਂ ਵਿੱਚ ਮਿਲ ਕੇ ਸੋਭ ਰਹੀ ਹੈ। ਕਿਰਖ ਬਿਰਖ ਰਸ ਕਸ ਘਣੇ ਫਲ ਫੁੱਲ ਸੁਹਾਈ। ਉਹ ਸਵਾਂਤੀ ਬੂੰਦ ਜੇ ਕੇਲੇ ਵਿੱਚ ਪਵੇ ਤਾਂ ਕਪੂਰ ਬਣ ਕੇ ਠੰਡੀ ਤੇ ਸੁੱਖ ਦੇਣ ਵਾਲੀ ਹੁੰਦੀ ਹੈ। ਸਿੱਪ ਵਿੱਚ ਪਵੇ ਤਾਂ ਮੋਤੀ ਬਣ ਵੱਡਾ ਮੁੱਲ ਪਾਉਂਦੀ ਹੈ। ਸੱਪ ਦੇ ਮੂੰਹ ਵਿੱਚ ਪੈ ਜਾਏ ਤਾਂ ਜ਼ਹਿਰ ਬਣ ਜਾਂਦੀ ਹੈ, ਜੋ ਬੁਰਾ ਚਿਤਵਦੀ ਹੈ, ਭਾਵ ਲੋਕਾਂ ਨੂੰ ਮਾਰਨ ਵਾਲੀ ਹੁੰਦੀ ਹੈ। ਭਾਈ ਸਾਹਿਬ ਬਚਨ ਕਰ ਰਹੇ ਹਨ, ਕੇਲੇ ਵਿੱਚ ਕਪੂਰ ਹੋਏ ਸੀਤਲ ਸੁਖਦਾਈ, ਮੋਤੀ ਹੋਵੈ ਸਿਪ ਮੋਹਿ ਬਹੁ ਮੋਲ ਮੁਲਾਈ, ਬਿਸੀਅਰ ਦੇ ਮੂੰਹ ਕਾਲ ਕੂਟ ਚਿਤਵੇ ਬੁਰਿਆਈ। ਪਰ ਉਹ ਪ੍ਰਭੂ ਜਿਸ ਦੀ ਇਹ ਲੀਲਾ ਹੈ, ਉਹ ਆਪੇ ਹੀ ਆਪ ਸਭਸ ਵਿੱਚ ਵਰਤਦਾ ਹੈ। ਸਤ ਸੰਗਤ, ਗੁਰੂ ਦੀ ਸੱਚੀ ਸੰਗਤ, ਜਿੱਥੇ ਪ੍ਰਭੂ ਦੀ ਸਿਫਤ ਸਲਾਹ ਹੁੰਦੀ ਹੈ, ਵਿੱਚ ਉਹ ਪ੍ਰਭੂ ਸੁਤੇ ਸਿੱਧ ਹੀ ਸੋਭਨੀਕ ਹੋ ਰਿਹਾ ਹੈ। ਆਪੇ ਆਪ ਵਰਤਦਾ ਸਤ ਸੰਗ ਸੁਭਾਈ।